ਬਸ ਕਰ ਜੋ, ਸੋਡੇ ਹੁੰਦੇ ਚੱਕ ਲੈਂਦੀ ਆ ਕਿਤਾਬਾਂ, ਉਦੋਂ ਬਾਅਦ ਤਾਂ ਫੋਨ ਤੇ ਨਿਗਾਹ ਰਹਿੰਦੀ ਹੈਗੀ।
ਹੁਣ ਆਪਣੇ ਗੁਆਂਢੀਆਂ ਦੇ ਨਾਜਰ ਕੇ ਜਵਾਕ ਹੈ, ਸਾਰੇ ਇੱਕੋ ਜਿਹੇ ਕੱਪੜੇ ਪਾਈ ਫਿਰਦੇ ਰਹਿੰਦੇ ਆ।
ਆਹੀ ਘਰ ਜਿਹਾ ਲੱਗਦਾ ਯਾਰ, ਇੱਥੇ ਦੀ ਆਉਂਦੀ ਹੈ ਲੋਕੇਸ਼ਨ ਜੀ, ਮੈਨੂੰ ਲੱਗਦਾ ਇਹੀ ਨੇਗੇ, ਇਹੀ ਲੱਗਦਾ। ਉਹ ਬਈ ਹੈਗੇ ਆ, ਪਾਰਸਲ ਆਇਆ।
ਕੌਣ ਆ ਭਾਈ, ਕੀ ਗੱਲ ਹੈਗੀ?
ਆ ਤਾਂ ਪਾਰਸਲ ਸੀ ਜੀ ਤੁਹਾਡਾ।
ਪਾਰਸਲ?
ਹਾਂ।
ਕਿਹਦੇ ਨਾਂ ਤੇ?
ਅਵਤਾਰ ਸਿੰਘ ਦੇ ਨਾਂ ਤੇ ਆ।
ਅਸੀਂ ਤਾਂ ਭਾਈ ਕੋਈ ਪਾਰਸਲ ਮੰਗਾਈ ਨਹੀਂਗਾ।
ਅਵਤਾਰ ਸਿੰਘ ਦੇ ਨਾਂ ਤੇ ਆ, 3000 ਦਾ ਇਹ ਬਈ।
3000 ਰੁਪਈਆ? ਇੰਨੇ ਪੈਸੇ ਭਰ ਕੇ ਅਸੀਂ ਕਿੱਥੇ ਜਾਵਾਂਗੇ?
ਮਾਤਾ, ਮੈਂ ਤੁਹਾਨੂੰ ਨੰਬਰ ਦਿਖਾਉਣਾਗਾ ਜਿਹਤੇ ਪਾਰਸਲ ਆਇਆ ਸੀਗਾ। ਆਹ ਦੇਖੋ, ਆਹ ਨੰਬਰ ਤੁਹਾਡਾ ਹੀ ਹੈਗਾ।
ਇਹ ਤਾਂ ਪੁੱਤ ਮੇਰੀ ਕੁੜੀ ਦਾ ਨੰਬਰ ਹੈਗਾ, ਉਹ ਤਾਂ ਇੰਨੀ ਛੋਟੀ ਹੈਗੀ, ਉਹ ਕਿੱਥੋਂ ਕਰ ਲੂਗੀ ਐ ਆਰਡਰ?
ਦੇਖੋ ਜੀ, ਮੈਂ ਤੁਹਾਨੂੰ ਪ੍ਰੂਫ ਦਿਖਾਤਾ, ਬਾਕੀ ਤੁਸੀਂ ਅਵਤਾਰ ਸਿੰਘ ਨੂੰ ਪੁੱਛ ਲਓ, ਉਹ ਦੱਸ ਦੇਣਗੇ ਕਿਹਦਾ ਪਾਰਸਲ ਆਗਾ।
ਚੱਲ ਕੋਈ ਨਾ ਭਾਈ, ਤੂੰ ਰੁਕ 2 ਮਿੰਟ, ਮੈਂ ਲਿਆ ਕੇ ਦਿੰਨੀ ਆ ਤੈਨੂੰ ਪੈਸੇ।
ਠੀਕ ਹੈ ਜੀ।
ਲੈ, ਇਹ ਕੁੜੀ ਜੀ ਵੀ ਜਮੀ ਹੱਥਾਂ ਚੋਂ ਨਿਕਲ ਗਈ, ਇੰਨੀਆਂ ਇੰਨੀਆਂ ਮਹਿੰਗੀਆਂ ਚੀਜ਼ਾਂ ਹੁੰਦੀਆਂ ਨੇ। ਲੈ ਭਾਈ, ਐਤਕੀ ਤਾਂ ਮੈਂ ਤੈਨੂੰ ਪੈਸੇ ਦੇ ਦਨੀ ਆ, ਇਹ ਬਾਅਦ ਸਾਡੇ ਘਰੇ ਨਾ ਕੋਈ ਚੀਜ਼ ਹੀ ਲੈ ਕੇ ਆਈ, ਸਾਥੋਂ ਨਹੀਂ ਇੰਨੇ ਇੰਨੇ ਪੈਸੇ ਦਿੱਤੇ ਜਾਂਦੇ।
ਇਹ ਤਾਂ ਜੀ ਸਾਡੀ ਨੌਕਰੀ ਆ, ਜੇ ਤੁਸੀਂ ਆਰਡਰ ਕਰੋਗੇ ਫਿਰ ਤਾਂ ਅਸੀਂ ਲੈ ਕੇ ਆਵਾਂਗੇ।
ਬਸ ਮੈਂ ਤੈਨੂੰ ਕਹਿਣਾ ਸੀ ਨਾ, ਕਹਿਤਾ ਵੀ ਇਹ ਬਾਅਦ ਸਾਡੇ ਘਰੇ ਕੋਈ ਚੀਜ਼ ਨਾ ਲੈ ਕੇ ਆਈ।
ਨਾਲੇ ਤਾਂ ਆਰਡਰ ਕਰ ਲੈਂਦੇ ਆ, ਨਾਲੇ ਸੁਣਾਉਂਦੇ ਹੈਗੇ। ਜੇ ਨਹੀਂ ਬਣਦੀ ਹੁੰਦੀ ਘਰੇ, ਨਾ ਕਰਿਆ ਕਰੋ ਆਰਡਰ। ਸਾਡੀ ਤਾਂ ਮਜਬੂਰੀ ਆ, ਅਸੀਂ ਤਾਂ ਜਾਣਾ ਹੀ ਆ ਹੁਣ।
ਨਾ ਹੱਦ ਹੋ ਗਈ ਕੁੜੀ ਜੀ ਵਾਲੀ, ਐਡੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ, ਆਪ ਤਾਂ ਚੱਜ ਦੀਆਂ ਪੈਰਾਂ ਨੂੰ ਚੱਪਲਾਂ ਨਹੀਂ ਮੰਗਾਈਆਂ ਕਦੇ ਨੇ, ਇਹ ਅੱਜੇ ਤੋਂ ਆਰਡਰ ਕਰਨ ਲੱਗ ਗਈ। ਗੱਲ ਹੈਗੀ ਕੋਈ? ਤੰਗਲੀ ਲਾ ਰੱਖੀ ਹੈਗੀ ਘਰ ਨੂੰ, ਨਾ ਕਿਸੇ ਨੂੰ ਪੁੱਛੇ ਨਾ ਗਿੱਛੇ। ਐਂ ਤਾਂ ਨਹੀਂਗਾ ਵੀ ਮਾਂ ਪਿਓ ਦੀ ਰਾਇ ਤਾਂ ਲਵਾਂ ਮੈਂ ਕੀ ਕਰਦੀ ਆਂ ਕੀ ਧਰਦੀ ਆਂ। ਇੱਕ ਚੰਗਾ ਐਡਾ ਮੋਬਾਈਲ ਲੈ ਕੇ ਦੇਤਾ, ਹੁਣ ਲੱਗੂਗਾ ਪਤਾ, ਹੁਣ ਆਊ ਰਿਜ਼ਲਟ ਮੋਬਾਈਲ ਦਾ। ਮੈਨੂੰ ਕਹਿੰਦੇ ਸੀਗੇ ਹਜੇ।
ਕੀ ਹੋ ਗਿਆ? ਕਿਉਂ ਹਰਖੀ ਜਿਹੀ ਬੈਠੀ ਐ? ਇਹੋ ਜਿਹਾ ਕੀ ਹੋ ਗਿਆ? ਕਿਹਨੇ ਕੁਛ ਕਹਿਤਾ ਤੈਨੂੰ?
ਕਹਿਣਾ ਕੀ ਸੀਗਾ ਹਰਖਾਂ ਨਾ, ਆਹ ਦੇਖ ਲਓ ਤੁਹਾਡੀ ਲਾਡੜੀ ਨੇ 3-3 ਹਜ਼ਾਰ ਦੀਆਂ ਚੀਜ਼ਾਂ ਮੰਗਾਉਂਦੀ ਹੈਗੀ।
ਅੱਛਾ, ਕੁੜੀ ਤੇ ਹਰਖ ਗਈ, ਐਡੀ ਕੀ ਚੀਜ਼ ਮੰਗਵਾ ਲਈ? ਕੀ ਹੋ ਗਿਆ?
ਮੈਨੂੰ ਕੀ ਪਤਾ ਹੁਣ ਕੀ ਮੰਗਵਾ ਲਿਆ, ਉਸੇ ਨੂੰ ਪੁੱਛ ਲਓ ਕੀ ਮੰਗਵਾਇਆ ਹੈਗਾ। ਸੋਨੂੰ ਕੀ ਪਤਾ ਹੈ ਜਵਾਕ ਲਈ ਕਿਹੜੀ ਚੀਜ਼ ਸਹੀ ਹੈ ਤੇ ਕਿਹੜੀ ਗਲਤ ਹੈ? ਜਦੋਂ ਉਹ ਮੰਗ ਲੈਂਦੀ, ਤੁਸੀਂ ਤਾਂ ਉਹੀ ਚੀਜ਼ ਲਿਆ ਕੇ ਦੇ ਦੇਣੇ ਹੋ। ਜੇ ਉਹ ਮੰਗਦੀ ਹੈ, ਜੇ ਤੁਸੀਂ ਨਾ ਦਿਓ, ਮੁੜ ਕੇ ਉਹ ਮੰਗਦੀ ਨਹੀਂਗੀ।
ਵੀਰਪਾਲਾ, ਤੂੰ ਤਾਂ ਉਹੀ ਮਰੀ ਨਾ, ਕੱਲੀ ਕੱਲੀ ਤਾਂ ਆਪਣੇ ਕੁੜੀ ਐ, ਕਿਹੜਾ ਪੰਜ ਸੱਤ ਜਵਾਕ ਨੇਗੇ, ਫੇਰ ਕੀ ਹੋ ਜੂਗਾ? ਇੰਨਾ ਨਾ ਕਰਿਆ ਕਰ ਯਾਰ।
ਐ ਤਾਂ ਮੈਨੂੰ ਵੀ ਪਤਾ ਹੈ ਵੀ ਕੱਲੀ ਕੱਲੀ ਕੁੜੀ ਹੈਗੀ, ਪਰ ਜਵਾਕ ਨੂੰ ਨਾ ਬਾਲਾ ਨਹੀਂ ਚਮਲਾਉਣਾ ਚਾਹੀਦਾ, ਇਹਦਾ ਨਤੀਜਾ ਮਾੜਾ ਹੀ ਮਿਲਦਾ ਹੁੰਦਾ।
ਵੀਰਪਾਲਾ, ਐ ਕਾਹਤੋਂ ਕਰੀ ਯਾਰ? ਚਮਲਾਉਣ ਨੂੰ ਉਹਨੂੰ ਕੀ ਐਡਾ ਜਹਾਜ਼ ਲਿਆ ਤਾ ਸਾਰਾ? 5-700 2000 ਦੀ ਚੀਜ਼ ਲਈ, ਫੇਰ ਕੀ ਹੋ ਗਿਆ? ਇੰਨਾ ਨਹੀਂ ਕਰਦੇ ਹੁੰਦੇ, ਨਿੱਕੀ ਜਿਹੀ ਜਵਾਕੜੀ ਆ ਵਿਚਾਰੀ ਉਹ।
ਇਹ ਤਾਂ ਮੈਨੂੰ ਵੀ ਪਤਾ ਹੈ ਵੀ ਹਜੇ ਉਹ ਛੋਟੀ ਹੈ, ਉਹ ਵੱਡੀ ਹੋ ਕੇ ਕਿੱਥੋਂ ਠੀਕ ਆਊਗੀ? ਪਹਿਲਾਂ ਤਾਂ ਬਿਲਕਦੇ ਬਿਲਕਾਉਂਦੇ ਉਹਨੂੰ ਐਡਾ ਫੋਨ ਲੈ ਕੇ ਦੇਤਾ। ਜੇ ਤੁਸੀਂ ਐਡਾ ਫੋਨ ਲੈ ਕੇ ਦੇਤਾ, ਕਿਵੇਂ ਉਹ ਪੜ੍ਹਾਈ ਕਰੂਗੀ? ਅੱਜ ਕੱਲ੍ਹ ਤਾਂ ਜਵਾਕ ਊਂ ਹੀ ਨਹੀਂ ਪੜ੍ਹਦੇ, ਇੱਕ ਤੁਸੀਂ ਫੋਨ ਲੈਤਾ ਉੱਤੋਂ।
ਉਹ ਮੇਰੀ ਗੱਲ ਤਾਂ ਸੁਣ ਯਾਰਾ, ਫੋਨ ਤਾਂ ਉਹ ਜਦੋਂ ਮੈਂ ਖੇਤ ਕੂਤ ਵਗ ਜਾਂਦਾ ਸੀ, ਉਹ ਦੁਆ ਤੋਂ ਬੈਠੀ ਰਹਿੰਦੀ ਸੀ ਇਕੱਲੇ, ਉਹ ਮੇਰਾ ਫੋਨ ਫੜਦੀ ਭੱਜ ਕੇ ਆ ਕੇ ਵੀ ਡੈਡੀ ਮੈਨੂੰ ਫੋਨ ਦੇ ਦਿਓ, ਪਾਪਾ ਮੈਨੂੰ ਫੋਨ ਦੇ ਦਿਓ, ਤਾਂ ਲੈ ਕੇ ਦਿੱਤਾ। ਆ ਹੁਣ ਕੀ ਲੈ ਲਿਆ ਵਿਚਾਰੀ ਨੇ, ਪਤਾ ਨਹੀਂ ਕੀ ਲਿਫਾਫੇ ਜੇ ਚ ਆਇਆ ਉਹ। ਤੂੰ ਤਾਂ ਉਦੋਂ ਦੀ ਖੌਰੂ ਪਾ ਰੱਖਿਆ। ਗੱਲ ਹੈ ਕੋਈ, ਪੜ੍ਹ ਲੂਗੀ। ਮੈਂ ਤਾਂ 20 ਵਾਰੀ ਦੇਖਿਆਗਾ ਬੈਠੀ ਪੜ੍ਹੀ ਜਾਂਦੀ ਨੇ, ਫੋਨ ਨੂੰ ਚੱਕਦੀ ਵੀ ਨਹੀਂ ਹੈਗੀ।
ਬਸ ਕਰ ਜੋ, ਸੋਡੇ ਹੁੰਦੇ ਚੱਕ ਲੈਂਦੀ ਆ ਕਿਤਾਬਾਂ, ਉਦੋਂ ਬਾਅਦ ਤਾਂ ਫੋਨ ਤੇ ਨਿਗਾਹ ਰਹਿੰਦੀ ਹੈਗੀ, ਕਿਤਾਬ ਨੂੰ ਦੇਖਦੀ ਵੀ ਨਹੀਂ ਵੀ ਕਿੱਥੇ ਪਈ ਹੈਗੀ।
ਉਹ ਬਸ ਕੋਈ ਨਹੀਂ ਯਾਰ, ਕਿਉਂ ਗਾਹ ਪਾਇਆ, ਹਟ ਜਾ ਹੁਣ ਤੂੰ।
ਗਾਹ ਮੈਂ ਤਾਂ ਆਪੀ ਗਾਹ ਪਾਇਆਗਾ, ਐਡੀਆਂ ਐਡੀਆਂ ਮਹਿੰਗੀਆਂ ਚੀਜ਼ਾਂ ਨਾਲ ਨਹੀਂ ਬਈ ਘਰ ਵੱਸਦੇ ਹੁੰਦੇ, ਇਹ ਤਾਂ ਸੰਕੋਚ ਕਰਨਾ ਪੈਂਦਾ ਹੁੰਦਾਗਾ। ਖੁੱਲ੍ਹ ਦੇ ਰੱਖੀ ਹੈ ਜਿਹੜੀ ਤੁਸੀਂ ਉਹਨੂੰ।
ਵੀਰਪਾਲ ਮੇਰੀ ਗੱਲ ਸੁਣ, ਉਹ ਮੇਰੀ ਕੁੜੀ ਨਹੀਂ, ਮੁੰਡਾ ਹੈ ਮੇਰਾ, ਠੀਕ ਹੈ? ਜੋ ਉਹਨੂੰ ਨਹੀਂ ਖੁੱਲ੍ਹ ਦੇਊਂਗਾ, ਐਡੀ ਤਾਂ ਕੋਈ ਖੁੱਲ੍ਹ ਵੀ ਨਹੀਂ ਦਿੱਤੀ। ਨਿੱਕੀਆਂ ਨਿੱਕੀਆਂ ਚੀਜ਼ਾਂ ਨੇ, ਫੇਰ ਕੀ ਹੋ ਗਿਆ? ਉਹਨੂੰ ਤਾਂ ਮੈਂ ਪੂਰੇ ਸ਼ੌਂਕ ਨਾਲ ਪਾਲੂੰਗਾ, ਉਹਦੇ ਸਾਰੇ ਸ਼ੌਂਕ ਪੁਗਾਊਂਗਾ।
ਇਹੋ ਜਿਹੇ ਸ਼ੌਂਕ ਪਕਾਉਂਗੇ, ਫੋਨ ਦੇਖ ਦੇਖ ਤਾਂ ਉਹ ਬੌਲੀ ਹੋ ਰਹੀ ਹੈਗੀ। ਜੇ ਕੋਈ ਚੀਜ਼ ਕਹਦਾ ਨਹੀਂ ਇਹਨੂੰ ਫਲਾਨੀ ਚੀਜ਼ ਚੱਕ ਲਿਆ, ਉੱਥੇ ਖੜੀ ਹੱਲੀ ਜਾਂਦੀ ਹੈ, ਉਹਨੂੰ ਐਂ ਨਹੀਂ ਪਤਾ ਲੱਗਦਾ ਮੈਂ ਚੀਜ਼ ਕੀ ਲੈ ਜਾਣੀ ਹੈਗੀ।
ਓਏ ਹਟ ਜਾ ਯਾਰਾ, ਬੌਲੀ ਨੂੰ ਐਡੀ ਕਿੱਡੀ ਕੁ ਹੋ ਗਈ ਉਹ, ਕੱਲ੍ਹ ਦੀ ਜਵਾਕੜੀ ਐ, ਹਲੇ ਜਵਾਕਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਉਹੀ ਮਰੀ ਜਾਨੀ ਐ। ਤੂੰ ਤਾਂ ਪੁਰਾਣੀਆਂ ਗੱਲਾਂ ਕਰਦੀ ਆਂ, ਹੁਣੀ ਤਾਂ ਕਿਤੇ ਉਹ ਰੋਟੀਆਂ ਪਕਾਉਣ ਨਾ ਲੱਗ ਜੇ।
ਹਜੇ ਜਵਾਕ ਖੜੀ ਹੈ, ਮੈਂ ਇੱਥੋਂ ਤਾਂ ਉੱਚੀ ਲੱਗਦੀ ਹੈਗੀ।
ਉਹ ਫਿਰ ਕੀ ਹੋ ਗਿਆ ਜੇ ਮਾੜਾ ਮੋਟਾ ਕੱਦ ਆ, ਉੱਚੀ ਲੱਗਦੀ ਐ, ਉਮਰ ਦੀ ਨਿਆਣੀ ਐ। ਹਟ ਜਾ, ਤੂੰ ਕਿਉਂ ਗਾਹ ਪਾਇਆਗਾ? ਆਪ ਮੈਂ ਤਾਂ ਮੰਗਾ ਕੀ ਲਿਆ, ਜਵਾਕੜੀ ਨੇ ਖੌਰੂ ਪਾ ਰੱਖਿਆ ਹੈਗਾ।
ਸਾਰਾ ਦਿਨ ਬਿੱਟੂ ਦੀ ਦੁਕਾਨ ਤੇ ਖੜੀ ਰਹਿੰਦੀ ਹੈਗੀ, ਐਡੀ ਵੱਡੀ ਹੋ ਰਹੀ ਹੈਗੀ, ਸੋਹਣੀ ਲੱਗਦੀ ਹੈ।
ਉਹ ਤੈਨੂੰ ਮੈਂ ਇੱਕ ਵਾਰੀ ਮੁਕਾਤਾ ਨਾ ਵੀ ਮੈਂ ਤਾਂ ਉਹਨੂੰ ਐਂ ਪੈਸੇ ਦੇਊਂਗਾ, ਸਾਰਾ ਸ਼ੌਂਕ ਉਹਦੇ ਐਂ ਪਕਾਊਂਗਾ, ਤੂੰ ਹਟ ਜਾ, ਨਾ ਬੋਲ ਬਸ।
ਚੱਲ ਭਾਈ ਤੁਹਾਡੀ ਮਰਜ਼ੀ ਹੈ, ਹੁਣ ਤੁਹਾਡੇ ਨਾਲ ਕੌਣ ਮਾਰੇ ਮੱਥਾ। ਖੁਸ਼ੂ, ਖੁਸ਼ੂ,
ਹਾਂਜੀ ਮੰਮੀ।
ਲੈ ਪੁੱਤ ਆਹ ਤੇਰਾ ਸਮਾਨ ਆਇਆਗਾ, ਨਾਲੇ ਐਂ ਕਰਨਾ ਜਾ ਕੇ ਤਿਆਰ ਹੋ ਜਾ, ਤੇਰੇ ਭੂਆ ਜੀ ਤੇ ਫੁੱਫੜ ਜੀ ਆਉਣਗੇ ਅੱਜ।
ਠੀਕ ਆ ਮੰਮੀ।
ਠੀਕ ਹੈ ਭੈਣੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋ ਠੀਕ ਹੈ?
ਵਧੀਆ ਵਧੀਆ, ਤੁਸੀਂ ਦੱਸੋ?
ਬਹਿ ਜਾ।
ਤੁਸੀਂ ਤਾਂ ਘਰ ਵਾਲੇ ਕੱਪੜੇ 'ਚ, ਤੁਸੀਂ ਤਿਆਰ ਹੀ ਨਹੀਂ ਹੋਏ ਹਾਲੇ।
ਕੋਈ ਨਾ, ਮੈਂ ਕਿੰਨਾ ਕੁ ਟਾਈਮ ਲਾਉਣਾ ਤਿਆਰ ਹੋਣ ਤੇ, ਨਹਾਤੀ ਹੋਈ ਆਂ ਮੈਂ ਤਾਂ, ਕੱਪੜੇ ਹੀ ਬਦਲਨੇ ਨੇ। ਤੂੰ ਬਹਿ ਜਾ ਅਮਰਤ ਇੱਧਰ।
ਕੋਈ ਨਹੀਂ।
ਹਾਂ, ਮੈਂ ਪਾਣੀ ਲਿਆਉਣੀ ਆ ਤੁਹਾਡੇ ਖਾਤਰ।
ਲਿਆ। ਚੱਲ ਬਹਿ ਆਰਾਮ ਕਰ ਲਾ, ਵੀ ਕੱਪੜੇ ਚੇਂਜ ਕਰ ਲੂਗੀ।
ਸਤਿ ਸ਼੍ਰੀ ਅਕਾਲ ਭੂਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿਵੇਂ ਖੁਸ਼ੂ?
ਮੈਂ ਠੀਕ ਆ, ਤੁਸੀਂ ਕਿਵੇਂ ਹੋ?
ਲੈ ਖੁਸ਼, ਲੈ ਖੁਸ਼ੀ, ਤੂੰ ਤਾਂ ਪਹਿਚਾਣ 'ਚ ਹੀ ਨਹੀਂ ਆਉਂਦੀ ਹੈਗੀ।
ਵਧੀਆ, ਠੀਕ ਆ।
ਚੱਲ ਭੂਆ ਮੈਂ ਆਉਣੀ, ਮੈਂ ਤਾਂ ਡਰੈਸ ਹੀ ਦਿਖਾਉਣ ਆਈ ਸੀ।
ਡਰੈਸ ਦੇ ਚਾਅ ਚ ਵਗ ਗਈ ਹੈ, ਖੜੀ ਨਹੀਂ ਹੈਗੀ। ਬਾਕੀ ਸੋਹਣਾ ਦੇਖ ਲੈ ਹੁਣ ਉਹਦੇ ਖੁਸ਼ੂ ਦੇ ਕੱਪੜੇ, ਤੇ ਹੁਣ ਅਵਤਾਰ ਨੂੰ ਦਿਖਦਾ ਨਹੀਂ ਹੈਗਾ। ਜਦੋਂ ਤੇਰੇ ਵਾਰੀ ਸੀਗਾ ਉਹ ਤੇਰੇ ਸ਼ੌਂਕ ਸਾਰੇ ਮਾਰਤੇ ਉਹਨੇ। ਤੂੰ ਤਾਂ ਡਰਦੀ ਇੱਥੇ ਆਉਂਦੀ ਨਹੀਂ ਹੁੰਦੀ ਸੀਗੀ।
ਉਹੀ ਤਾਂ ਜੀ ਮੈਂ ਦੇਖੀ ਜਾਂਦੀ ਹੈਗੀ, ਜਦ ਮੈਂ ਇਹੋ ਜਿਹੇ ਕੱਪੜੇ ਪਾਉਂਦੀ ਸੀਗੀ ਉਦੋਂ ਵੀਰਾ ਮੈਨੂੰ ਕਿੰਨਾ ਟੋਕਦਾ ਸੀਗਾ।
ਮੈਂ ਉਹੀ ਤਾਂ ਗੱਲ ਕਰੀ ਜਾਂਦਾ ਗਾ, ਅਵਤਾਰ ਨੇ ਆਪਦੀ ਕੁੜੀ ਦੇ ਸਾਰੇ ਸ਼ੌਂਕ ਪੂਰੇ ਕਰਨੇ ਹੈਗੇ।
ਮੇਰੀ ਗੱਲ ਸੁਣੋ ਜੀ, ਜਦੋਂ ਲੋਕ ਆਪਦੇ ਭੈਣ ਭਰਾਵਾਂ 'ਤੇ ਰੋਕ ਟੋਕ ਕਰਦੇ ਨੇ, ਜਦੋਂ ਉਹਨਾਂ ਦੇ ਆਪਦੀ ਧੀ ਹੋ ਜਾਂਦੀ ਹੈਗੀ, ਫਿਰ ਆਪਦੀ ਧੀ 'ਤੇ ਕਾਹਤੋਂ ਰੋਕ ਟੋਕ ਨਹੀਂ ਕਰਦੇ ਹੈਗੇ? ਉਹਨੂੰ ਇੰਨੀ ਕਿਉਂ ਖੁੱਲ੍ਹ ਦਿੰਦੇ ਨੇਗੇ? ਹੁਣ ਆਹ ਦੇਖ ਲਓ, ਤੁਸੀਂ ਆਪ ਹੀ ਦੇਖ ਲਓ ਕੱਪੜੇ ਉਹਦੇ ਕਿਵੇਂ ਦੇ ਪਾਏ ਹੋਏ ਨੇ।
ਉਹੀ ਤਾਂ ਗੱਲ ਆ ਸੁਮਨ, ਹੁਣ ਅਵਤਾਰ ਆਪਦੀ ਕੁੜੀ ਨੂੰ ਕਿਉਂ ਨਹੀਂ ਰੋਕਦਾ ਹੈਗਾ? ਤੈਨੂੰ ਤਾਂ ਮਿੰਟ ਮਾਰਦਾ ਸੀਗਾ ਟੋਕਣ ਵੇਲੇ, ਹੁਣ ਤੂੰ ਦੇਖ ਲੈ।
ਇਹਨੂੰ ਤਾਂ ਪੂਰੀ ਖੁੱਲ੍ਹ ਦੇ ਰੱਖੀ ਹੈ ਜੀ।
ਉਹੀ ਤਾਂ ਗੱਲ ਆ।
ਨਾਲੇ ਗੱਲ ਜਦ ਜੀ ਆਪਦੇ ਤੇ ਆਉਂਦੀ ਹੈਗੀ, ਹਰੇਕ ਬਦਲ ਜਾਂਦਾ ਗਾ ਉਦੋਂ ਤਾਂ।
ਚੱਲ ਸੁਮਨ ਸਾਡੇ ਯਾਰ, ਜਦੋਂ ਇਹਨਾਂ ਦਾ ਧੀ ਪੁੱਤ ਹੱਥੋਂ ਨਿਕਲਿਆ ਨਾ, ਉਦੋਂ ਪਤਾ ਲੱਗੂ ਉਹਨਾਂ ਨੂੰ ਵੀ।
ਬੱਲੇ ਬੱਲੇ, ਇਹਦਾ ਤਿਆਰ ਬਰ ਤਿਆਰ ਹੋਏ ਬੈਠੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਅਮਰਤ, ਕੀ ਹਾਲ ਨੇ?
ਹੋਰ ਕੀ ਹਾਲ ਆ ਬਾਈ? ਵਧੀਆ ਵਧੀਆ, ਠੀਕ ਆ। ਤੁਸੀਂ ਤਿਆਰ ਹੀ ਨਹੀਂ ਹੈਗੇ ਜੀ।
ਓਏ ਯਾਰ, ਮੈਂ ਤਾਂ ਮਾੜਾ ਜਿਹਾ ਇੱਧਰ ਵਗ ਗਿਆ ਸੀ। ਅਸੀਂ ਤਿਆਰੀ ਕਿਹੜੀ ਹੈ ਸਾਡੀ ਆ, ਹੁਣ ਬਦਲ ਲੈਣਾ ਕੱਪੜੇ ਮੈਂ ਤਾਂ।
ਅਸੀਂ ਤਾਂ ਤੁਹਾਨੂੰ ਫੋਨ ਕਰਿਆ ਸੀਗਾ ਵੀ ਤੁਰ ਪਏ ਬਾਈ, ਤਿਆਰ ਹੋ ਜਾਓ ਤੁਸੀਂ।
ਉਹ ਮੈਂ ਤਾਂ ਖੇਤ ਵਗ ਗਿਆ ਯਾਰ, ਬਸ ਉੱਥੇ ਖੜ ਗਿਆ, ਪਾਣੀ ਦਾ ਨਹੀਂ ਜਾਂ ਬਾਹਲਾ ਆਈ ਜਾਂਦਾ ਸੀ, ਉੱਥੇ ਹੀ ਲੇਟ ਹੋ ਗਿਆ।
ਸਾਨੂੰ ਤਾਂ ਐਂ ਸੀ ਬਾਈ ਤੁਸੀਂ ਤਿਆਰ ਹੋਵੋਗੇ।
ਉਹ ਕਾਂ ਨੂੰ ਯਾਰ, ਵੀਰਪਾਲ ਦਾ ਫਿਰ ਘਰੇ ਨਹੀਂ ਕੰਮ ਨਿਬੜਦੇ, ਪਸ਼ੂ ਪਸਾਰੇ ਚ ਹੋ ਜਾਂਦਾ।
ਅੱਛਾ।
ਮੇਰਾ ਖੇਤ ਨਹੀਂ ਹਿਸਾਬ ਚ ਆਉਂਦਾ, ਮੀਂਹ ਮੂੰਹ ਬਾਹਲੇ ਪੈ ਗਏ, ਮੈਂ ਤਾਂ ਖੇਤ ਹੀ ਬੜਾ ਟਾਈਮ ਲੱਗ ਗਿਆ। ਚੱਲ ਕੋਈ ਨਹੀਂ, ਮੈਂ ਪਾ ਕੇ ਆਉਣਾ ਕੱਪੜੇ।
ਉਹ ਖੁਸ਼ੂ ਵੀ ਆਈ ਸੀਗੀ, ਉਹ ਵੀ ਕੱਪੜੇ ਪਾਈ ਫਿਰਦੀ ਸੀਗੀ, ਉਹ ਤਾਂ ਸੋਹਣੇ ਕੱਪੜੇ ਪਾਈ ਫਿਰਦੀ ਸੀਗੀ, ਮੈਨੂੰ ਲੱਗਦਾ ਬਾਹਰੋਂ ਆਏ ਨੇ।
ਉਹ ਨਾ ਨਾ ਭਰਾਵਾ, ਬਾਹਰੋਂ ਕਾਹਨੂੰ ਮੰਗਵਾਏ ਆ, ਉਹਨੇ ਤਾਂ ਆਪਦੀ ਆਪ ਮੰਗਾਏ ਆ। ਆਨਲਾਈਨ ਜੇ ਨਹੀਂ ਆਉਂਦੇ ਕੱਪੜੇ, ਉਹ ਪੂਰੇ 4000 ਦੇ ਆਏ ਆ। ਅੱਜ ਕੱਲ੍ਹ ਦੇ ਨਿਆਣੇ ਕਿੱਥੇ ਮੰਨਦੇ ਆ ਯਾਰ, ਆਪਦੀ ਕਰਦੇ ਹੈਗੇ।
ਇੰਨੀ ਮਹਿੰਗੀ ਡਰੈਸ ਲੈਣ ਦੀ ਕੀ ਲੋੜ ਸੀ ਬਾਈ? ਨਾਲੇ ਉਹ ਬਣਾ ਬਾਹਾਂ ਤੋਂ ਸੀਗੀ, ਨਾਲੇ ਆਪਣੇ ਪਿੰਡਾਂ 'ਚ ਇਹ ਕੁਝ ਚੱਲਦਾ ਨਹੀਂ ਹੈਗਾ, ਲੋਕ ਕੀ ਕਹਿਣਗੇ ਵੀ ਉਹਨਾਂ ਦੀ ਕੁੜੀ ਕੀ ਕੱਪੜੇ ਪਾਈ ਫਿਰਦੀ ਹੈਗੀ।
ਓਹੋ, ਕਿਹੜੀਆਂ ਗੱਲਾਂ ਕਰੀ ਜਾਂਦਾ ਯਾਰ, ਹੁਣ ਤਾਂ ਪਿੰਡਾਂ 'ਚ ਵੀ ਸਾਰਾ ਕੁਝ ਚੱਲਦਾ ਹੈਗਾ। ਹੁਣ ਆਪਣੇ ਗੁਆਂਢੀਆਂ ਦੇ ਨਾਜਰ ਕੇ ਜਵਾਕ ਹੈ, ਸਾਰੇ ਇੱਕੋ ਜਿਹੇ ਕੱਪੜੇ ਪਾਈ ਫਿਰਦੇ ਰਹਿੰਦੇ ਆ, ਉਹ ਬੁਰੇ ਲੱਗਦੇ ਆ। ਅੱਜ ਕੱਲ੍ਹ ਤਾਂ ਜਵਾਕ ਹੁਣ ਪਾਉਂਦੇ ਹੈਗੇ ਪਿੰਡਾਂ 'ਚ ਵੀ, ਹੁਣ ਤਾਂ ਸਾਰਾ ਕੁਝ ਪਿੰਡਾਂ 'ਚ ਵੀ ਚੱਲਣ ਲੱਗ ਗਿਆ।
ਵੀਰੇ, ਤੁਸੀਂ ਵੀ ਤਿਆਰ ਹੋ ਜਾਓ ਹੁਣ, ਗੱਲਾਂ 'ਚ ਲੱਗ ਗਏ। ਮੈਂ ਹੁਣ ਭਾਬੀ ਨੂੰ ਦੇਖਦੀ ਹਾਂ ਅੰਦਰ ਜਾ ਕੇ, ਕਿਤੇ ਕੰਮ ਨਾ ਕਰਨ ਲੱਗ ਗਈ ਹੋਵੇ ਉਹ।
ਚੱਲ ਸੁਮਨ ਬਾਇਆ ਤੂੰ ਅੰਦਰ ਫਿਰ, ਦੇਖ ਲੈ ਵੀਰਪਾਲ ਤਿਆਰ ਹੋਈ ਹੈ ਕਿ ਨਾ। ਬਾਕੀ ਬਾਈ ਜਿਹੜੀ ਤੂੰ ਸੋਚ ਦੀ ਗੱਲ ਕਰਦਾ ਨਾ, ਇਹ ਸੋਚ ਨਾ ਜ਼ਮਾਨੇ ਕਰਕੇ ਨਹੀਂ ਬਦਲੀ ਹੈਗੀ ਤੇਰੀ, ਇਹ ਤੇਰੀ ਧੀ ਕਰਕੇ ਬਦਲੀ ਹੈਗੀ। ਮੈਂ ਤਾਂ ਇਹ ਕਹਿਣਾ ਗਾ ਵੀ ਜਦੋਂ ਤੇਰੀ ਭੈਣ ਸੀਗੀ, ਤੇਰੀ ਉਦੋਂ ਸੋਚ ਕਿੱਥੇ ਗਈ ਸੀਗੀ? ਉਹਦੇ ਤਾਂ ਤੁਸੀਂ ਬਈ ਬੜੀਆਂ ਪਾਬੰਦੀਆਂ ਲਾਈਆਂ, ਹੁਣ ਤੁਸੀਂ ਆਪਦੇ ਵੱਲੇ ਐਂ ਕਰਦੇ ਹੋ। ਮੰਨਦਾ ਗਾ ਵੀ ਸੋਚ ਬਦਲਣੀ ਪੈਂਦੀ ਹੈਗੀ, ਗੱਲ ਤੇਰੀ ਸਹੀ ਹੈਗੀ। ਅਤੇ ਬਾਈ ਜਿਹੜੀ ਤੂੰ ਜ਼ਮਾਨੇ ਵਾਲੀ ਗੱਲ ਕਰੀ ਹੈ ਨਾ, ਇਹ ਮੈਨੂੰ ਜਮੀ ਨਹੀਂ ਜੱਚੀ ਹੈਗੀ। ਬਾਕੀ ਮੈਂ ਤੈਨੂੰ ਕੁਛ ਗਲਤ ਵੀ ਨਹੀਂ ਕਿਹਾ ਹੈਗਾ। ਹੁਣ ਬਾਈ ਤੂੰ ਬੋਲ, ਚੁੱਪ ਕੇ ਬੈਠਾਂਗਾ।
ਓਏ ਯਾਰ।
ਬੋਲ ਬਾਈ, ਜਿਹੜਾ ਤੂੰ ਬੋਲਣਾ ਚਾਹੁੰਦਾ ਉਹੀ ਤਾਂ ਮੈਂ ਸੁਣਨਾ ਚਾਹੁੰਦਾ ਗਾ। ਜਿਹੜੇ ਤੁਸੀਂ ਸ਼ੌਂਕ ਨਾ ਸੁਮਨ ਤੋਂ ਖੋਏ ਸੀਗੇ, ਅੱਜ ਤੁਸੀਂ ਆਪਦੀ ਧੀ ਦੇ ਪੂਰੇ ਕਰਨ ਨੂੰ ਫਿਰਦੇ ਹੋ। ਸੁਮਨ ਬਾਈ ਮੈਨੂੰ ਸਾਰਾ ਕੁਝ ਦੱਸਦੀ ਸੀਗੀ ਵੀ ਬਚਪਨ ਵਿੱਚ ਰੀਝਾਂ ਦੇ ਸੁਪਨੇ ਸਾਰੇ ਮੇਰੇ ਵੀਰ ਨੇ ਖੋਹ ਲਏ ਮੈਥੋਂ। ਹੁਣ ਆਉਣ ਲੱਗੀ ਵੀ ਇਹ ਕਹਿੰਦੀ ਸੀਗੀ ਵੀ ਮੈਂ ਕੱਪੜੇ ਕਿਹੜੇ ਪਾਵਾਂ, ਕਿਹੜੇ ਨਾ ਬਦਲਾਂ। ਬਾਕੀ ਤੁਸੀਂ ਬਾਈ ਆਪਣੀ ਧੀ ਕਰਕੇ ਬਦਲ ਗਏ।
ਉਹ ਬਾਈ ਯਾਰ, ਹੁਣ ਕਿੰਨਾ ਕੁ ਸ਼ਰਮਿੰਦਾ ਕਰੇਗਾ? ਜੇ ਤੂੰ ਸੱਚ ਜਾਣੇ ਨਾ, ਜਦੋਂ ਵੀ ਮੈਂ ਨਾ ਖੁਸ਼ ਨੂੰ ਕੋਈ ਚੀਜ਼ ਦਵਾਉਣਾ ਹੈਗਾ, ਮੇਰੀਆਂ ਨਜ਼ਰਾਂ ਦੇ ਸਾਹਮਣੇ ਤਾਂ ਸੁਮਨ ਆ ਜਾਂਦੀ ਹੈਗੀ। ਬਈ ਮੈਨੂੰ ਮੇਰੀ ਆਕੜ ਨੇ ਨਾ ਇਸ ਚੀਜ਼ ਤੇ ਹਾਵੀ ਰੱਖਿਆ, ਹੁਣ ਮੈਂ ਬਹੁਤ ਜ਼ਿਆਦਾ ਸ਼ਰਮਿੰਦਾ ਹੈਗਾ।
ਹੁਣ ਤਾਂ ਬਾਈ ਤੂੰ ਸ਼ਰਮਿੰਦਾ ਹੋਣੀ ਆ।
ਹਾਏ ਵੀਰੇ, ਹਾਲ ਤੱਕ ਤੁਸੀਂ ਤਿਆਰ ਹੀ ਨਹੀਂ ਹੋਏ ਹੈਗੇ। ਭਾਬੀ ਨੂੰ ਤਾਂ ਮੈਂ ਤਿਆਰ ਕਰਿਆ ਹੀ।
ਬਸ ਸੁਮਨ, 2 ਮਿੰਟ ਰੁਕੋ, ਮੈਂ ਹੁੰਨਾ ਹੈਗਾ ਤਿਆਰ।
ਚੱਲ ਵਗ ਜਾ ਤੂੰ ਹੁਣ।
ਸੁਮਨ, ਮੇਰੀ ਗੱਲ ਸੁਣੀ। ਸੁਮਨ, ਮੈਨੂੰ ਮਾਫ ਕਰ ਦੇ ਭੈਣੇ, ਮੈਂ ਬਾਹਲੀ ਵੱਡੀ ਗਲਤੀ ਕੀਤੀ ਹੈਗੀ, ਮੈਂ ਤੇਰੇ ਨਾਲ ਸਾਰੇ ਚਾਅ ਖੋਹ ਕੇ ਲੈ ਗਿਆ।
ਕੋਈ ਗੱਲ ਨਹੀਂ ਵੀਰੇ, ਮੈਨੂੰ ਹੁਣ ਦੁੱਖ ਲੱਗਿਆ ਜਦ ਤੁਸੀਂ ਮੈਥੋਂ ਮਾਫੀ ਮੰਗੀ। ਤੁਸੀਂ ਮੈਥੋਂ ਵੱਡੇ ਹੋਗੇ, ਮੇਰੇ ਅੱਗੇ ਝੁਕਦੇ ਸੋਹਣੇ ਨਹੀਂ ਲੱਗਦੇ ਹੈਗੇ।
ਸੁਮਨ, ਮੈਂ ਨਾ ਤੈਨੂੰ ਇੰਨਾ ਰੋਕਦਾ ਟੋਕਦਾ ਰਿਹਾ, ਮੈਂ ਤੇਰੀਆਂ ਸਾਰੀਆਂ ਰੀਝਾਂ ਮਾਰਤੀਆਂ।
ਚੱਲ ਛੱਡੋ ਬਾਈ, ਤੂੰ ਹੋ ਜਾ ਜਾ ਕੇ ਤਿਆਰ ਆ।
ਰੁਕੋ, ਮੈਂ ਵੀਰੇ ਨਾਲ ਗੱਲ ਕਰਨੀ ਹੈਗੀ।
ਹਾਂ ਹਾਂ, ਦੱਸ ਸੁਮਨ, ਕੀ ਗੱਲ ਕਰਨੀ ਹੈ?
ਕਹਿੰਦੇ ਤਾਂ ਵੀਰੇ ਉਹ ਹੁੰਦੇ ਨੇ ਜਿਹੜੇ ਕਿਸੇ ਬਾਰੇ ਚੰਗਾ ਸੋਚਦੇ ਹੋਣ, ਪਰ ਕਹਿਣ ਦਾ ਤਰੀਕਾ ਵੀ ਸਹੀ ਹੋਣਾ ਚਾਹੀਦਾ ਗਾ।
ਕੀ ਮਤਲਬ ਸੁਮਨ, ਮੈਂ ਸਮਝਿਆ ਨਹੀਂ ਕੁਛ।
ਮਤਲਬ ਤਾਂ ਇਹ ਵੀਰੇ, ਰੋਕਦੇ ਤਾਂ ਤੁਸੀਂ ਮੇਰੇ ਚੰਗੇ ਵਾਸਤੇ ਹੀ ਸੀਗੇ, ਪਰ ਤੁਹਾਡਾ ਕਹਿਣ ਦਾ ਤਰੀਕਾ ਨਹੀਂ ਸਹੀ ਸੀਗਾ। ਬੁਰਾ ਤਾਂ ਵੀਰੇ ਮੈਨੂੰ ਇਸ ਗੱਲ ਦਾ ਲੱਗਿਆ ਜਾਂ ਤੁਸੀਂ ਮੈਨੂੰ ਗੁੱਸੇ 'ਚ ਬੋਲਦੇ ਸੀ। ਜੇ ਇਹੀ ਗੱਲਾਂ ਮੈਨੂੰ ਹੁਣ ਪਿਆਰ ਨਾਲ ਬੋਲਦੇ, ਤੁਸੀਂ ਪਿਆਰ ਨਾਲ ਸਮਝਾਉਂਦੇ, ਹੁਣ ਮੇਰੇ ਦਿਲ 'ਚ ਡਰ ਦੀ ਜਗ੍ਹਾ ਪਿਆਰ ਹੋਣਾ ਸੀਗਾ।
ਬਿਲਕੁਲ ਸਹੀ ਕਿਹਾ ਸੁਮਨ, ਮੈਨੂੰ ਪਤਾ ਹੀ ਨਹੀਂ ਲੱਗਦਾ ਸੀ ਮੈਂ ਤੈਨੂੰ ਕੀ ਕੀ ਬੋਲ ਰਿਹਾ, ਪਰ ਮੈਨੂੰ ਮਾਫ ਕਰ ਦੇ।
ਚਲੋ ਕੋਈ ਨਾ ਵੀਰੇ।
ਲੈ ਤੁਸੀਂ ਐਂ ਗੱਲਾਂ ਮਾਰੀ ਜਾਓਗੇ ਬੈਠੇ, ਬਹੁਤ ਟਾਈਮ ਹੋਇਆ ਪਿਆਗਾ, ਚਲੋ ਚੱਲੀਏ ਹੁਣ।
ਚੱਲ ਤੁਸੀਂ ਅੰਮ੍ਰਿਤ ਬੈਠੋ ਗੱਡੀ 'ਚ, ਮੈਂ 2 ਮਿੰਟ 'ਚ ਹੀ ਆ ਗਿਆ ਬਸ।
ਤਾਂ ਜਲਦੀ ਆ ਜੀ ਬਈ।
ਬਸ ਆ ਗਿਆ ਮੈਂ, ਤੁਸੀਂ ਚਲੋ।
ਉੱਥੇ ਬੈੱਡ ਤੇ ਪਏ ਆ ਤੁਹਾਡੇ ਕੱਪੜੇ, ਮਿੰਟ ਚ ਆ ਜਾਓ ਕਿਰਨ ਪਾ ਕੇ। ਖੁਸ਼ੂ, ਪੜ੍ਹ ਲਿਆ ਕਰ ਪੁੱਤ, ਸਾਰਾ ਦਿਨ ਫੋਨ ਤੇ ਨਾ ਲੱਗੀ ਰਿਹਾ ਕਰ। ਜੇ ਤੇਰੇ ਪੇਪਰਾਂ ਚੋਂ ਨੰਬਰ ਘਟ ਗਏ ਨਾ, ਤੇਰਾ ਡੈਡੀ ਤੈਨੂੰ ਝਿੜਕੂਗਾ। ਤੂੰ ਸਾਰਾ ਦਿਨ ਇਹਦਾ ਖਹਿੜਾ ਨਹੀਂ ਛੱਡਦੀ, ਕਿਸੇ ਟਾਈਮ ਤਾਂ ਇਹਨੂੰ ਉਰਾਂ ਪਰਾਂ ਕਰ ਦਿਆ ਕਰ।
ਪਰ ਮੰਮੀ।
ਪਰ ਪੁਰ ਦਾ ਮੈਨੂੰ ਨਹੀਂ ਪਤਾ, ਫੋਨ ਪਰੇ ਧਰ ਤੇ ਕਿਤਾਬਾਂ ਚੱਕ ਪੜਨ ਬੈਠ। ਪੇਪਰ ਤਾਂ ਤੇਰੇ ਸਿਰ ਤੇ ਆ ਰਹੇ ਨੇਗੇ, ਹਜੇ ਮੈਨੂੰ ਪੁੱਛਦੀ ਹੈਗੀ ਮੋੜ ਕੇ। ਕੱਲ ਪਰਸੋਂ ਨੂੰ ਤੇਰੇ ਪੇਪਰ ਸ਼ੁਰੂ ਨੇਗੇ, ਵਧੀਆ ਤਿਆਰੀ ਕਰ ਲੈ ਤੇ ਪੂਰੇ ਵਧੀਆ ਨੰਬਰ ਲੈ ਕੇ ਜਾਣੇ ਨੇ ਪੇਪਰਾਂ 'ਚੋਂ।
ਓਕੇ ਮੰਮਾ।
ਨਾਲੇ ਮੈਂ ਕਹਿਣੀ ਹੈਗੀ, ਜੇ ਤੈਨੂੰ ਕੁਛ ਨਾ ਪਤਾ ਲੱਗਿਆ ਨਾ ਤਾਂ ਮੈਨੂੰ ਆ ਕੇ ਪੁੱਛ ਲਈ, ਮੈਂ ਕੰਮ ਕਰਦੀ ਆਂ ਅੰਦਰ। ਲੈ ਫੋਨ ਤਾਂ ਉਰੇ ਧਰ ਦਨੀ ਆ, ਹੁਣ ਮੈਂ ਪਸ਼ੂਆਂ ਦਾ ਕੰਮ ਜਾਂ ਨਿਬੇੜੇ ਆਉਣੀ ਆ, ਫਿਰ ਧੁੱਪ ਵਾਲੀ ਚੜ ਜੂ ਅੰਦਰ ਤਾਂ ਫੇਰ ਹੀ ਕਰੂ।
ਮੰਮਾ ਤਾਂ ਹੁਣ ਬਾਗੀ, ਹੁਣ ਮੈਂ ਗੇਮ ਖੇਡ ਲੈਂਦੀ ਹਾਂ ਫੋਨ ਚੱਕ ਕੇ।
ਵੀਰਪਾਲ।
ਹਾਂਜੀ।
ਚਾਹ ਬਣਾਉਣ ਦੀ, ਮੈਂ ਖੇਤ ਲੈ ਕੇ ਜਾਣੀ ਸੀ।
ਬਣਾ ਦਨੀ ਜੀ ਚਾਹ ਤਾਂ ਮੈਂ ਪਹਿਲਾਂ ਪਸ਼ੂਆਂ ਦਾ ਕਰਨ ਲੱਗੀ, ਹੁਣ ਨਾ ਖੁੱਲੀ ਗਿੱਲੀ ਜੀ ਹੋ ਰਹੀ ਸੀ, ਮੈਂ ਕਿਹਾ ਪਿਛਲੇ ਪੈਰ ਵਾਲਾ ਨੀਰਾ ਪਾਉਂਗੀ, ਖਰਾਬ ਨਾ ਹੋ ਜੇ, ਤੇ ਇਹ ਸਾਫ਼ ਜੇ ਕਰਕੇ ਹਟੀਆਂਗੀ। ਚਾਹ ਤਾਂ ਬਣਾ ਦਨੀ ਹੈਗੀ ਮੈਂ।
ਉਹ ਚੱਲ ਕੋਈ ਨਾ, ਮੇਰਾ ਖੁਸ਼ੂ ਪੁੱਤ ਕਿੱਥੇ ਹੈ?
ਖੁਸ਼ੂ ਤਾਂ ਨਾ ਮੈਂ ਪੜਨ ਬਿਠਾਈ ਹੈ ਜੀ।
ਚੱਲ ਕੋਈ ਨਹੀਂ, ਮੈਂ ਦੇਖਦਾ ਜਾ ਕੇ।
ਦੇਖਿਓ ਬਸ, ਮੈਂ ਵੀ ਹੱਥ 'ਚ ਧੋ ਕੇ ਆਉਣੀ ਹੈ, ਚਾਹ ਬਣਾਉਣੀ ਆ।
ਆ ਜੀ ਫਿਰ ਬਣਾ ਦੀ ਛੇਤੀ।
ਆਹ।
ਲੈ ਮੇਰਾ ਪੁੱਤਾ ਬੜਾ ਸਿਆਣਾ ਹੈਗਾ, ਪੜ੍ਹੀ ਜਾਂਦਾ ਹੈਗਾ।
ਪਾਪਾ ਤੁਸੀਂ?
ਹਾਂ ਪੁੱਤ, ਤੈਨੂੰ ਮੈਂ ਪੜ੍ਹਦੀ ਨੂੰ ਦੇਖੀ ਜਾਂਦਾ ਸੀ ਵੀ ਮੇਰਾ ਪੁੱਤਾ ਕਿੰਨਾ ਸਿਆਣਾ ਹੈਗਾ, ਪੜ੍ਹੀ ਜਾਂਦਾ ਹੈਗਾ।
ਤੁਸੀਂ ਇੰਨੀ ਮਿਹਨਤ ਕਰਦੇ ਹੋ, ਮੇਰੀ ਪੜ੍ਹਾਈ ਲਈ ਕਰਦੇ ਹੋ।
ਚੱਲ ਮੇਰਾ ਪੁੱਤ ਵਧੀਆ ਪੜ੍ਹਿਆ ਕਰ ਚੰਗਾ। ਹਾਂ, ਬੜਾ ਸਿਆਣਾ ਹੈਗਾ। ਵੀਰਪਾਲ ਵੀ ਨਹੀਂ ਆਈ ਯਾਰ, ਚਾਹ ਲੈ ਕੇ ਜਾਣੀ ਸੀ ਖੇਤ।
ਆ ਲਓ ਜੀ ਚਾਹ।
ਲਿਆ ਵੀਰਪਾਲ, ਆਪਣੀ ਧੀ ਨੇ ਆਪਣੇ ਬਾਰੇ ਬਾਹਲਾ ਸੋਚਣ ਲੱਗ ਗਈ ਹੁਣ।
ਆਹ ਜਿਹਾ ਕੀ ਸੋਚ ਲਿਆ ਤੁਹਾਡੀ ਧੀ ਨੇ?
ਵੀਰਪਾਲ, ਤੂੰ ਰੋਜ਼ ਕਹਿੰਦੀ ਰਹਿੰਦੀ ਆ ਵੀ ਆਪਣੀ ਖੁਸ਼ੂ ਪੜ੍ਹਦੀ ਨਹੀਂ, ਪੜ੍ਹਦੀ ਨਹੀਂ, ਆਹ ਦੇਖ ਕੱਲੀ ਪੜ੍ਹੀ ਜਾਂਦੀ ਆ ਵਿਚਾਰੀ।
ਮੈਂ ਤੇ ਹੁਣੀ ਕਲਾਸ ਲਾ ਕੇ ਗਈ ਸੀ, ਫੋਨ ਚੱਕ ਕੇ ਤਾਂ ਪਰੇ ਧਰ ਕੇ ਗਈ ਸੀਗੀ। ਇਹਨੂੰ ਪੜਨ ਨੂੰ ਕਿਹਾ ਸੀ ਤਾਂ ਪੜਨ ਲੱਗੀ ਸੀ, ਹੋਰ ਇਹ ਥੋੜੇ ਖੜਖੜੇ ਪੜਨ ਲੱਗੀ ਸੀਗੀ ਵੀ ਐਂ ਪੜ ਲੂਗੀ।
ਉਹ ਵੀਰਪਾਲ, ਅੱਜ ਕੱਲ੍ਹ ਦੇ ਜਵਾਕ ਨਾ ਬਾਹਲੀਆਂ ਪਾਬੰਦੀਆਂ ਨਾਲ ਲੋਟ ਨਹੀਂ ਆਉਂਦੇ ਹੈਗੇ। ਤੂੰ ਬਰਿਆ ਕੀ ਪੜ੍ਹਾ ਲਿਆ ਕਰ ਇਹਨੂੰ। ਤੂੰ ਮੇਰੀ ਗੱਲ ਸੁਣ, ਉਹ ਆਪਣੀ ਬੇਬੇ ਮਾਸੀ ਦਾ ਘਰ ਸਾਂਭਣ ਗਈ ਸੀ, ਉਹਨੂੰ ਫੋਨ ਫੋਨ ਲਾਇਆ ਕਿ ਨਾ?
ਹਾਂ ਹਾਂ ਜੀ, ਲਾਉਣੀ ਆ ਬੇਬੇ ਨੂੰ ਫੋਨ। ਘਰ ਵਿੱਚ ਨਾ ਸਿਆਣੇ ਬੰਦੇ ਬਿਨਾ ਸਰਦਾ ਨਹੀਂ ਹੈਗਾ, ਨਾਲੇ ਜਦੋਂ ਕਿਤੇ ਬਾਹਰ ਅੰਦਰ ਜਾਣਾ ਫਿਰ ਮੈਨੂੰ ਸੋਚ ਰਹਿੰਦੀ ਹੈ ਵੀ ਘਰੇ ਨਹੀਂ ਕੋਈ।
ਚੱਲ ਚੰਗਾ, ਮੈਂ ਖੇਤ ਜਾਣਾ, ਤੂੰ ਕੁੜੀ ਨੂੰ ਨਾ ਬਾਹਲਾ ਘੂਰਿਆ ਨਾ ਕਰ।
ਮੈਂ ਜਵਾਕ ਨੂੰ ਸਹੀ ਰਾਹ ਦਿਖਾਉਣੀ ਆ, ਕੋਈ ਵਿਗਾੜਦੀ ਨਹੀਂ ਹੈਗੀ।
ਚੱਲ ਚੰਗਾ।
ਲੈ ਕੱਪੜੇ ਤਾਂ ਧੋ ਕੇ ਸੁੱਕਣੇ ਪਾਤੇ, ਹੁਣ ਬੋਝ ਕਿਤੇ ਨੇ ਜਾ ਕੇ ਦੇਖਾਂ ਵੀ ਪੜੀ ਜਾਂਦੀ। ਲੈ ਮੈਨੂੰ ਤਾਂ ਐਸੀ ਵੀ ਪੜੀ ਜਾਂਦੀ ਹੋ, ਇਹ ਤਾਂ ਫੋਨ ਚੱਕੀ ਬੈਠੀ ਹੈ। ਨਾਲੇ ਮੈਂ ਉੱਥੇ ਧਰ ਕੇ ਗਈ ਸੀਗੀ, ਕਿਵੇਂ ਚੱਕ ਲਈ? ਨਾ ਤੂੰ ਫੋਨ ਚੱਕ ਰੱਖੇਗਾ, ਮੈਂ ਤੈਨੂੰ ਪੜਨ ਨੂੰ ਕਹਿ ਕੇ ਗਈ ਸੀਗੀ।
ਅੱਛਾ ਮੰਮੀ, ਸੌਰੀ ਸੌਰੀ।
ਨਾ ਕੀ ਸੌਰੀ, ਮੈਂ ਤੈਨੂੰ ਆਖਿਆ ਸੀਗਾ ਵੀ ਫੋਨ ਨਹੀਂ ਦੇਖਣਾ, ਪੜਨਾ ਹੈਗਾ।
ਮੈਂ ਤਾਂ ਟਾਈਮ ਦੇਖਦੀ ਸੀ।
ਕੋਈ ਟਾਈਮ ਟੂਮ ਨਹੀਂ ਦੇਖਣਾ, ਆ ਫੋਨ ਮੈਨੂੰ ਫੜਾ ਚੱਕ ਕੇ। ਨਾਲੇ ਨਾ ਚੁੱਪ ਕਰਕੇ ਧਿਆਨ ਨਾਲ ਪੜਨਾ, ਨਹੀਂ ਉਦੋਂ ਬਾਅਦ ਤੇਰੇ ਛਿੱਤਰ ਪਲੇਟ ਹੋਊਗੀ। ਲੈ ਆ ਗਏ ਮੰਮੀ।
ਹੋਰ ਆ ਗਈ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ?
ਹਾਂ, ਠੀਕ ਠਾਕ, ਵਧੀਆ।
ਤੇ ਤੁਸੀਂ ਐਡੀ ਦੂਰੋਂ ਤੁਰ ਕੇ ਆਏ, ਮਾੜਾ ਜਿਹਾ ਫੋਨ ਕਰ ਦਿੰਦੇ, ਅਵਤਾਰ ਲੈ ਆਉਂਦਾ।
ਮੈਂ ਆਖਿਆ ਚੱਲ ਕਿੱਥੇ ਗਰਮੀ ਚ ਆਊਗਾ, ਹੁਣ ਮੈਂ ਤਾਂ ਗਰਮੀ ਚ ਜਾਊਂਗੀ, ਆ ਦੋ ਕਰਮਾਂ ਤੇ ਆ, ਮੈਂ ਕਿਹਾ ਚੱਲ ਮੈਂ ਤੁਰਕੀ ਵਗ ਜਾਨੀ ਆ।
ਚਲ ਆ ਜਾਓ ਫਿਰ, ਅੰਦਰ ਆ ਜਾਓ।
ਹੋਰ ਚੱਲ।
ਗਰਮੀ ਵਾਲੀ ਹੋਈ ਪਈ ਹੈ।
ਪੱਖੇ ਥੱਲੇ ਬੈਠਦੇ ਆ, ਚਲੋ।
ਹੋਰ
ਓਹੋ।
ਲੈ ਮੰਮੀ ਪਾਣੀ।
ਕੁੜ ਪਾਣੀ ਤਾਂ ਪੀ ਲੈਣੀ ਆ, ਨਾ ਤਾਂ ਅਵਤਾਰ ਦਿੰਦਾ ਹੈਗਾ ਹੈ, ਨਾ ਖੁਸ਼ੂ ਦਿੰਦੀ ਹੈ, ਕਿੱਧਰ ਵਾਗੇ ਦੋਨੇ?
ਅਵਤਾਰ ਤਾਂ ਮੰਮੀ ਹੁਣੀ ਖੇਤ ਗਿਆ ਹੈਗਾ, ਖੁਸ਼ੂ ਉਧਰ ਬਾਹਰ ਬੈਠੀ ਪੜੀ ਜਾਂਦੀ ਹੈ।
ਲੈ ਵੀਰਪਾਲ, ਆ ਗਲਾਸ ਲੈ ਜਾ, ਮੈਂ ਜਾ ਕੇ ਆਉਣੀ ਆ ਉਹਦੇ ਕੋਲ, ਕੁੜੀ ਕੋਲੇ। ਮੇਰੇ ਤਾਂ ਨਾ ਉੱਥੇ ਜੀ ਨਹੀਂ ਲੱਗਿਆ ਹੈਗਾ।
ਚਲ ਜਾ ਆਇਓ ਮੰਮੀ, ਜੇ ਚਾਹ ਚੂਹ ਪੀਣੀ ਹੈ ਤਾਂ ਤੁਸੀਂ ਮੈਨੂੰ ਦੱਸ ਦਿਓ।
ਨਾ ਚਾਹ ਤਾਂ ਪੁੱਤ ਗਰਮੀ ਵਾਲੀ ਹੈ, ਮੇਰਾ ਜੀ ਨਹੀਂ ਕਰਦਾ। ਮੈਂ ਜਾ ਕੇ ਆਉਣੀ ਆ।
ਚਲ ਠੀਕ।
ਲੈ ਕੀ ਕਰੀ ਜਾਂਦਾ ਮੇਰਾ ਪੁੱਤ? ਕੀ ਹੋ ਗਿਆ ਪੁੱਤ, ਰੋਂਦਾ ਕਿਉਂ ਹੈ? ਵੀਰਪਾਲ ਨੇ ਕੁਛ ਕਹਿਤਾ? ਨਹੀਂ ਵੀਰਪਾਲ, ਵੀਰਪਾਲ।
ਆ ਇਹਨੂੰ ਕੀ ਕਹਦਾ, ਰੋਈ ਜਾਂਦੀ ਹੈਗੀ।
ਮੰਮੀ ਸਾਰਾ ਦਿਨ ਫੋਨ ਚੱਕ ਕੇ ਬੈਠੀ ਰਹਿੰਦੀ ਐ, ਇੱਕ ਮਿੰਟ ਕਿਤਾਬ ਨਹੀਂ ਚੱਕਦੀ। ਨਾਲੇ ਨਾ ਉਧਰੋਂ ਤਾਂ ਵਿਆਹ ਤੇ ਜਾਣਾ ਸੀਗਾ, ਆਪਨੇ ਪਤਾ ਨਹੀਂ ਕੀ ਫੋਨ ਤੋਂ ਆਰਡਰ ਕਰਤਾ, ਫਰਾਕ ਜੀ ਸੀ 3000 ਰੁਪਏ ਦੀ, ਉਹ ਆਈ ਐ, 3000 ਲੈ ਕੇ ਗਿਆ ਗਾ ਉਹ ਭਾਈ।
ਕੁੜੇ ਫੇਰ ਕੀ ਹੋ ਗਿਆ ਜੇ ਮੰਗਾ ਲਈ? 3000 ਦੀ ਤਾਂ ਚੀਜ਼ ਤੀ ਹੈ, ਕੱਲੀ ਹੋਈ ਜਵਾਕੜੀ, ਇਸੇ ਦਾ ਹੀ ਹੈ ਸਭ ਕੁਝ। ਹੁਣ ਕਰ ਲੈਣ ਦੇ ਇਹਨੂੰ ਵੀ ਸ਼ੌਂਕ ਪੂਰੇ ਜਵਾਕੜੀ ਨੂੰ।
ਮੰਮੀ ਕੱਲੀ ਤਾਂ ਹੈਗੀ ਆ, ਮੰਨਦੀ ਆ ਮੈਂ ਕੱਲੀ ਹੈਗੀ, ਐਡੀਆਂ ਐਡੀਆਂ ਮਹਿੰਗੀਆਂ ਚੀਜ਼ਾਂ ਮੰਗਾ ਕੇ ਸਿਰ ਤੇ ਨਹੀਂ ਚੜਾਉਣੀ ਇਹ। ਹੁਣ ਤਾਂ ਇਹ ਜਵਾਖੜੀ ਕਹਿੰਦੇ ਹੋ, ਸਵੇਰ ਨੂੰ ਇਹਨੇ ਵੱਡੀ ਵੀ ਹੋਣਾਗਾ, ਫੇਰ ਇਹਦੀਆਂ ਆਪਾਂ ਕਿੱਥੋਂ ਰੀਝਾਂ ਪੂਰੀਆਂ ਕਰ ਦਾਂਗੇ। ਅੱਜ ਹੀ ਇਹ ਤਾਂ 3-3 ਹਜ਼ਾਰ ਵਾਲੀਆਂ ਚੀਜ਼ਾਂ ਮੰਗਾ ਕੇ ਪਾਉਂਦੀ ਹੈਗੀ, ਐਵੇਂ ਇਹ ਵਿਗੜਦੀ ਜਾਊਗੀ। ਹੁਣੀ ਇਹਨੂੰ ਕੰਟਰੋਲ 'ਚ ਕਰ ਲਓ ਜੇ ਹੁੰਦੀ ਹੈਗੀ।
ਕੋਈ ਨਾ, ਗਾਹਾਂ ਦਾ ਗਾਹਾਂ ਦੇਖਾਂਗੇ। ਤੂੰ ਤਾਂ ਹੁਣ ਨਾ ਬਾਹਲਾ ਬੋਲਣ ਲੱਗ ਗਈ।
ਲੈ ਮੰਮੀ ਤੂੰ ਆ ਵੀ ਗਈ, ਮੈਂ ਤਾਂ ਹੁਣੀ ਘਰੋਂ ਗਿਆ ਸੀ, ਮੈਥੋਂ ਮਗਰੋਂ ਆ ਗਈ।
ਹੋਰ ਪੁੱਤ, ਮੈਂ ਤਾਂ ਕਦੋਂ ਦੀ ਆਈ ਆ।
ਹੋਰ ਦੱਸ, ਮਾਸੀ ਹੋਰੇ ਠੀਕ ਨੇ ਸਾਰੇ?
ਸਾਰੇ ਠੀਕ ਠਾਕ, ਵਧੀਆ।
ਲੈ ਮੇਰਾ ਪੁੱਤ ਕਿਵੇਂ ਚੁੱਪ ਕਰਿਆ ਜਾ ਬੈਠਾ ਹੈਗਾ?
ਬੈਠੀ ਕੀ ਆ, ਵੀਰਪਾਲ ਨੂੰ ਇਹੀ ਗੱਲ ਕਰੀ ਜਾਂਦੀ ਸੀ। ਮੈਂ ਆਖਿਆ, ਮੈਂ ਕਿਹਾ ਵੀ ਕੋਈ ਨਹੀਂ, ਤੂੰ ਇਹਨੂੰ ਸਾਰਾ ਦਿਨ ਨਾ ਝਿੜਕਿਆ ਕਰ, ਸਾਰਾ ਦਿਨ ਹੀ ਨਹੀਂ ਹਟਦੀ ਹੈਗੀ ਕਿਚ ਕਿਚ ਕਰਨੋਂ।
ਪੁੱਤ ਤੂੰ ਆਪਦੀ ਮੰਮੀ ਦੀਆਂ ਨਾ ਗੱਲਾਂ ਦਾ ਗੁੱਸਾ ਨਾ ਕਰਿਆ, ਕਹਿੰਦਾ ਉਹੀ ਹੁੰਦਾ ਹੈਗਾ ਜਿਹਨੂੰ ਫਿਕਰ ਹੁੰਦਾ ਹੈਗਾ ਕਿ ਸਾਡਾ ਧੀ ਪੁੱਤ ਕਿਤੇ ਰਾਹ ਤੋਂ ਭੜਕ ਨਾ ਜਾਵੇ।
ਪਾਪਾ, ਤੁਹਾਡੀ ਅੱਖਾਂ 'ਚ ਪਾਣੀ ਕਿਉਂ ਆ ਗਿਆ?
ਮੈਨੂੰ ਨਾ ਪੁੱਤ ਕੁਝ ਯਾਦ ਆ ਗਿਆ ਸੀ।
ਦੱਸੋ ਤਾਂ ਸਹੀ, ਕੀ ਯਾਦ ਆ ਗਿਆ ਸੀ?
ਤੂੰ ਨਾ ਆਪਣੀ ਭੂਆ ਸੁਮਨ ਨੂੰ ਪੁੱਛੀ ਵੀ ਮੈਂ ਉਹਨੂੰ ਕਿੰਨਾ ਰੋਕਦਾ ਟੋਕਦਾ ਸੀ, ਕਿੰਨੀਆਂ ਬੰਦਸ਼ਾਂ 'ਚ ਰੱਖਦਾ ਸੀਗਾ। ਪੁੱਤਾ ਜਿਹੜੇ ਕੱਪੜੇ ਤੂੰ ਪਾਈ ਫਿਰਦਾ ਨਾ, ਜੇ ਉਹ ਕੱਪੜਿਆਂ ਦਾ ਮੈਨੂੰ ਨਾਂ ਵੀ ਲੈ ਲੈਂਦੀ ਨਾ, ਮੈਂ ਉਹਦੀਆਂ ਅੱਖਾਂ ਕੱਢਣ ਤੱਕ ਜਾਂਦਾ ਸੀ। ਮੈਨੂੰ ਆਪਦੀ ਭੈਣ ਨਾਲ ਕੋਈ ਨਫ਼ਰਤ ਨਹੀਂ ਸੀਗੀ, ਪਰ ਮੈਨੂੰ ਫਿਕਰ ਸੀਗਾ ਵੀ ਮੇਰੀ ਭੈਣ ਕੋਈ ਗਲਤ ਰਸਤਾ ਨਾ ਫੜ ਲੇ। ਪਰ ਪੁੱਤ ਮੇਰਾ ਕਹਿਣ ਦਾ ਤਰੀਕਾ ਸਹੀ ਨਹੀਂ ਸੀਗਾ। ਤੇਰੀ ਮੰਮੀ ਜੋ ਕੁਛ ਤੈਨੂੰ ਕਹਿੰਦੇ ਆ ਨਾ, ਉਹ ਸਹੀ ਕਹਿੰਦੇ ਨੇ, ਤੂੰ ਇਹਦਾ ਗੁੱਸਾ ਨਾ ਮੰਨਿਆ ਕਰ।
ਹਾਂ ਪੁੱਤ, ਜਿਹੜਾ ਕੁਛ ਤੇਰਾ ਪਾਪਾ ਜੀ ਕਹਿੰਦੇ ਨਾ, ਉਹ ਸਾਰਾ ਕੁਝ ਠੀਕ ਹੈਗਾ। ਅਸੀਂ ਤੇਰੀਆਂ ਸਾਰੀਆਂ ਰੀਝਾਂ ਪੂਰੀਆਂ ਕਰਾਂਗੇ, ਚਾਹੇ ਪੁੱਤ ਔਖੇ ਕਰੀਏ ਚਾਹੇ ਸੌਖੇ ਕਰੀਏ। ਆਪਦੇ ਧੀ ਪੁੱਤ ਨੂੰ ਨਾ ਸਹੀ ਰਸਤਾ ਦਿਖਾਉਣ ਖਾਤਰ ਤਾਂ ਧੀ ਪੁੱਤ ਨੂੰ ਝਿੜਕਣਾ ਵੀ ਪੈਂਦਾ। ਇਹੋ ਜਿਹਾ ਕੋਈ ਮਾਂ ਪਿਓ ਨਹੀਂ ਜਿਹੜਾ ਆਪਦੇ ਧੀ ਪੁੱਤ ਦਾ ਗਲਤ ਸੋਚੇ।
ਡੈਡੀ, ਮੰਮੀ ਕੋਲ ਮੇਰਾ ਫੋਨ ਹੈਗਾ।
ਕੋਈ ਨਹੀਂ ਪੁੱਤ, ਫੋਨ ਤਾਂ ਮੈਂ ਦਵਾ ਦੇਣਾ, ਤੂੰ ਇੱਕ ਘੰਟਾ ਹੀ ਦੇਖਿਆ ਕਰ।
ਲੋ ਜੀ, ਤੁਸੀਂ ਉਹੀ ਫੇਰ ਗੱਲਾਂ ਕਰੀ ਜਾਂਦੇ ਹੋ। ਖੁਸ਼ੂ ਦੇ ਪੇਪਰ ਨੇ ਅਗਲੇ ਹਫਤੇ, ਫੋਨ ਨੂੰ ਕਹੀ ਜਾਂਦੇ ਹੋ ਵੀ ਦੇਖ ਲਈ।
ਉਹ ਕਿਧਰੇ ਨਹੀਂ ਮੇਰੇ ਪੁੱਤ ਦੇ ਨੰਬਰ ਘੱਟਦੇ, ਤੂੰ ਦੇ ਦਿਆ ਕਰ ਫੋਨ ਉਹਨੂੰ। ਚੱਲ ਚੰਗਾ, ਮੈਂ ਤਾਂ ਆਰਾਮ ਕਰਦਾ ਜਾ ਕੇ ਯਾਰ।
ਆ ਕਿੰਨੀ ਘੈਂਟ ਗੇਮ ਹੈ, ਕਿੰਨੇ ਪੈਸੇ ਬਣਦੇ ਆ।
ਵੀਰਪਾਲਾ, ਵੀਰਪਾਲਾ, ਕਿੱਥੇ ਆਂ ਤੂੰ? ਬਾਹਰ ਆ।
ਹੈਂ? ਇੰਨੇ ਗੁੱਸੇ 'ਚ ਕਿਉਂ ਆਵਾਜ਼ਾਂ ਮਾਰੀ ਜਾਂਦੀ? ਕੀ ਹੈ ਜੀ?
ਕੀ ਹੋ ਗਿਆ ਪੁੱਤ?
ਮੈਨੂੰ ਨਹੀਂ ਬੇਬੇ ਪਤਾ ਲੱਗਦਾ ਕੁਛ ਵੀ ਮੇਰੇ ਨਾਲ ਕੀ ਹੋ ਗਿਆ, ਮੈਨੂੰ ਕੋਈ ਸਮਝ ਨਹੀਂ ਆਉਂਦੀ।
ਕੀ ਹੋ ਗਿਆ ਜੀ? ਕੀ ਬਣ ਗਿਆ ਤੁਹਾਡੇ ਨਾਲ? ਤੁਸੀਂ ਨਾਲੇ ਇੰਨੇ ਪਰੇਸ਼ਾਨ ਜੇ ਕਿਉਂ ਲੱਗਦੇ ਹੋਗੇ?
ਬੈਂਕ ਗਿਆ ਸੀ ਪੈਸੇ ਕਢਾ ਕੇ ਲਿਆਉਣਾ ਹੈਗਾ। ਜਦੋਂ ਬੈਂਕ ਵਾਲਿਆਂ ਨੂੰ ਪਜਾ ਕੇ ਪੈਸੇ ਕਢਾਉਣ ਵਾਸਤੇ ਕਿਹਾ, ਉਹ ਕਹਿੰਦੇ ਤੁਹਾਡੇ ਖਾਤੇ ਦਾ ਰੁਪਈਆ 2000 ਹੈਗਾ, 10,000 ਕਿੱਧਰ ਗਿਆ? 12,000 ਸੀ, ਰੁਪਈਆ 2000 ਰਹਿ ਗਿਆ। ਮੈਨੂੰ ਨਹੀਂ ਸਮਝ ਆਉਂਦੀ ਵੀ 10,000 ਕਿੱਧਰ ਉੱਡ ਗਿਆ।
ਇਹ ਕਿਵੇਂ ਹੋ ਸਕਦਾ ਹੈ ਜੀ?
ਲੈ ਕਿਤੇ ਖੁਸ਼ੂ ਜਦੋਂ ਕੱਪੜੇ ਮੰਗਾ ਸਕਦੀ ਹੈ ਹਨਾ, ਆਰਡਰ ਕਰ ਦਿੰਦੀ ਹੈਗੀ, ਫਿਰ ਉਹ ਜਦੋਂ 3-3 ਹਜ਼ਾਰ ਰੁਪਈਆ ਕਿਤੇ ਖਾਤੇ 'ਚ ਤਾਂ ਨਹੀਂ ਕੱਟਿਆ ਜਾ ਸਕਦਾ। ਮੈਨੂੰ ਤਾਂ ਲੱਗਦਾ ਇਹ ਖੁਸ਼ੂ ਦੇ ਕਾਰਨ ਹੀ ਹੈ ਸਾਰਾ ਕੁਛ।
ਜਿਹੜੀਆਂ ਮੈਂ ਗੇਮਾਂ ਖੇਡਦੀ ਹਾਂ, ਕਿਤੇ ਉਸ 'ਚੋਂ ਤਾਂ ਨਹੀਂ ਪੈਸੇ ਕੱਟੇ ਗਏ ਜਿਹੜੀ ਇਹ ਪੈਸਿਆਂ ਦੀ ਗੱਲ ਕਰੀ ਜਾਂਦੇ ਨੇ? ਹੁਣ ਮੇਰੇ ਗਾਲਾਂ ਪੈਣਗੀਆਂ, ਹੁਣ ਮੈਂ ਜਾ ਕੇ ਲੁਕਦੀ ਹਾਂ।
ਤੁਸੀਂ ਇੱਕ ਮਿੰਟ ਰੁਕੋ ਜੀ, ਮੈਂ ਆ ਗਈ। ਖੁਸ਼ੂ, ਇੱਥੇ ਕਿਉਂ ਖੜ ਗਈ ਪੁੱਤ? ਆ ਜਾ, ਇੱਥੇ ਗਰਮੀ ਵਾਲੀ ਆ, ਅੱਜ ਤੇ ਡੈਡੀ ਬੁਲਾਈ ਜਾਂਦਾ ਹੈਗਾ। ਆ ਜਾ, ਕੁਛ ਨਹੀਂ ਕਹਿੰਦਾ ਤੈਨੂੰ ਕੋਈ, ਚੱਲ।
ਲੈ ਪੁੱਤ, ਹਨਾ ਇੰਨੇ ਪੈਸੇ ਦੀ ਖਬਰ ਹੁਣ ਕਿੱਧਰ ਗਏ ਬੈਂਕ ਚੋਂ।
ਹੋਰ ਮੰਮੀ।
ਆ ਖੁਸ਼ੂ ਤੋਂ ਪੁੱਛੋ ਜੀ ਪੈਸੇ ਕਿੱਧਰ ਗਏ, ਇਹ ਆਨਲਾਈਨ ਦੀਆਂ ਚੀਜ਼ਾਂ ਮੰਗਾਉਂਦੀ ਰਹਿੰਦੀ ਹੈਗੀ।
ਖੁਸ਼ਬੂ ਪੁੱਤ, ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਐਂ ਦੱਸ ਪੈਸੇ ਕਿੱਧਰ ਗਏ?
ਸੌਰੀ ਪਾਪਾ, ਤੁਸੀਂ ਮੇਰੇ ਕਰਕੇ ਦੁਖੀ ਹੋਏ ਹੋ।
ਪੁੱਤ, ਤੈਨੂੰ ਕਿਹਾ ਸੀਗਾ ਵੀ ਫੋਨ ਜਿੰਨਾ ਮਰਜ਼ੀ ਦੇਖ, ਪਰ ਇਹਦੀ ਵਰਤੋਂ ਸਹੀ ਕਰੀ। ਅਸੀਂ ਤੇਰੇ ਤੇ ਕੋਈ ਰੋਕ ਟੋਕ ਨਹੀਂ ਲਾਈ ਪੁੱਤ, ਇਹਦਾ ਮਤਲਬ ਇਹ ਨਹੀਂ ਵੀ ਤੂੰ ਘਰਦਿਆਂ ਤੋਂ ਬਾਹਰ ਹੋ ਕੇ ਚੱਲੇ।
ਪੁੱਤ, ਤੈਨੂੰ ਤਾਂ ਕੋਈ ਰੋਕ ਟੋਕ ਨਹੀਂ, ਤੇਰੀ ਭੂਆ ਨੂੰ ਤਾਂ ਨਾ ਫੋਨ ਨਸੀਬ ਨਹੀਂ ਸੀ ਹੋਇਆ। ਅੱਜ ਇਹੋ ਜਿਹੇ ਕੱਪੜੇ ਤੂੰ ਪਾਈ ਫਿਰਦੀ ਆਂ, ਇਹ ਵੀ ਨਹੀਂ ਸੀ ਪਾਉਣ ਦਿੰਦੇ, ਤਾਂ ਹੀ ਅੱਜ ਤੇਰੀ ਭੂਆ ਘਰੇ ਆਪਦੇ ਸੌਖੀ ਐ, ਜੇ ਉਹ ਕਹਿਣਾ ਮੰਨਦੀ ਸੀਗੀ।
ਪੁੱਤ, ਜੇ ਮਾੜਾ ਮੋਟਾ ਤੈਨੂੰ ਇਹ ਕੁਛ ਕਹਿੰਦੇ ਨੇ, ਇਹਦਾ ਮਤਲਬ ਇਹ ਨਹੀਂ ਹੈਗਾ ਗਾ ਵੀ ਤੈਨੂੰ ਪਿਆਰ ਨਹੀਂ ਕਰਦੇ। ਇੰਨੀਆਂ ਹੀ ਗਲਤੀਆਂ ਨਹੀਂ ਪੁੱਤ ਕਰੀਦੀਆਂ ਹੁੰਦੀਆਂ।
ਠੀਕ ਹੈ ਪਾਪਾ, ਮੈਥੋਂ ਗਲਤੀ ਹੋ ਗਈ, ਅੱਜ ਤੋਂ ਬਾਅਦ ਨਹੀਂ ਮੈਂ ਕੋਈ ਗਲਤੀ ਕਰਦੀ।
ਸਤਿ ਸ਼੍ਰੀ ਅਕਾਲ ਜੀ। ਜਿਹੜੀ ਅਸੀਂ ਵੀਡੀਓ ਬਣਾਈ ਹੈ, ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਵੀ ਆਪਾਂ ਨੂੰ ਕੁੜੀਆਂ ਨੂੰ ਇੰਨੀਆਂ ਬੰਦਸ਼ਾਂ ਦੇ ਵਿੱਚ ਨਹੀਂ ਰੱਖਣਾ ਚਾਹੀਦਾ, ਕਿਉਂਕਿ ਵੀ ਇਕੱਲੇ ਘਰ ਤੱਕ ਹੀ ਰੱਖੀਏ, ਉਹਨਾਂ ਨੂੰ ਪੜ੍ਹਾਓ ਲਿਖਾਓ, ਕੱਪੜਾ ਲੀੜਾ ਪਹਿਨਣ ਤੋਂ ਨਹੀਂ ਰੋਕਣਾ ਚਾਹੀਦਾ। ਤੇ ਪਰ ਕੁੜੀਆਂ ਨੂੰ ਵੀ ਚਾਹੀਦਾ ਹੈਗਾ ਵੀ ਜਿੰਨਾ ਉਹਨਾਂ ਦੇ ਮਾਂ ਪਿਓ ਨੇ ਉਹਨਾਂ ਨੂੰ ਪਿਆਰ ਦਿੱਤਾ ਹੈਗਾ, ਉਹ ਪਿਆਰ ਦਾ ਮੁੱਲ ਜ਼ਰੂਰ ਮੋੜਨ। ਸਤਿ ਸ਼੍ਰੀ ਅਕਾਲ ਜੀ।